ਸੋ ਦਰਸ਼ਕੋ, Prime Savera ਤੁਹਾਡਾ ਸਵਾਗਤ ਹੈ ਜੀ। ਹੁਣ ਅਸੀਂ ਇੱਕ ਹੋਰ ਘਰ ਦੇ ਵਿੱਚ ਪਹੁੰਚ ਚੁੱਕੇ ਹਾਂ। ਸੋ ਇਸ ਘਰ ਦੇ ਵੀ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਤੁਹਾਨੂੰ ਅਸੀਂ ਅੰਦਰ ਲੈ ਕੇ ਚੱਲਦੇ ਹਾਂ ਕਿ ਇਸ ਘਰ ਦੇ ਹਾਲਾਤ ਨੇ ਜੋ ਤੁਸੀਂ ਦੇਖ ਸਕਦੇ ਹੋ ਆਪਦੇ ਸਾਡੇ ਕੈਮਰੇ ਦੇ ਜ਼ਰੀਏ ਕਿ ਵੀ ਕਿਸ ਤਰ੍ਹਾਂ ਇੱਥੇ ਇਸ ਘਰ ਦੇ ਵੀ ਹਾਲਾਤ ਬਹੁਤ ਬੁਰੇ ਨੇ। ਸੋ ਸਾਰਾ ਘਰ ਦੇ ਵਿੱਚ ਤਰੇੜਾਂ ਆ ਚੁੱਕੀਆਂ ਨੇ। ਸੋ ਦਰਸ਼ਕਾਂ ਨੂੰ, ਜੋ ਸਾਡੇ ਦਰਸ਼ਕ ਸਾਡੀ ਵੀਡੀਓ ਦੇਖ ਰਹੇ, ਅਸੀਂ ਉਹਨਾਂ ਨੂੰ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੇ ਪਰਿਵਾਰਾਂ ਨੂੰ ਤੁਸੀਂ ਮਦਦ ਕਰੋ, ਆ ਕੇ ਆਪ ਦੇਖ ਕੇ ਜਾਓ ਗਰਾਊਂਡ ਦੇ ਵਿੱਚ। ਸੋ ਅਸੀਂ ਹੋਰ ਇਹਨਾਂ ਘਰਦਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਰ ਪਹੁੰਚੇ ਆਪਾਂ ਇੱਕ ਹੋਰ ਘਰੇ ਪਹੁੰਚੇ ਹਾਂ, ਕਿਸ ਤਰ੍ਹਾਂ ਦੇਖਦੇ ਹੋ, ਇਹਨਾਂ ਦੇ ਵੀ ਬਹੁਤ ਬੁਰੇ ਹਾਲਾਤ ਨੇ।
ਵੀਰ ਜੀ, ਇਹ ਬਿਲਕੁਲ ਡੈੱਡ ਪਰਿਵਾਰ ਹੈ ਦੋਨੋਂ।
ਅੱਛਾ ਜੀ।
ਮੰਨ ਕੇ ਚੱਲੋ ਇੱਕ ਦੋ ਬ੍ਰਦਰ ਨੇ, ਇੱਕ ਦੇ ਬ੍ਰਦਰ ਦੇ ਘਰ ਦੇ ਡੈਥ ਹੋਈ ਹੈ। ਉਹਦੇ ਮਤਲਬ ਤਿੰਨ ਲੜਕੀਆਂ ਨੇ, ਇੱਕ ਲੜਕੀ ਦੇ ਅੱਠਵੀਂ ਦਸਵੀਂ ਵੀ ਖੂਨ ਚੱਲਦਾ ਪਿਆ ਜੀ।
ਅੱਛਾ।
ਤੇ ਜ਼ਮੀਨ ਇਹਨਾਂ ਕੋਲ ਦੋ ਭਰਾਵਾਂ ਕੋਲ 3 ਕਿੱਲੇ ਜ਼ਮੀਨ ਸਾਰੀ ਹੈ।
ਅੱਛਾ, ਠੀਕ ਹੈ।
ਤੇ ਸਮਾਨ ਤੁਹਾਨੂੰ ਤੁਸੀਂ ਆਪ ਦੇਖ ਲਿਆ ਤੇ ਬਿਲਕੁਲ ਜ਼ੀਰੋ ਪਰਿਵਾਰ ਹੈ, ਇਹਨਾਂ ਦੀ ਮਦਦ ਕੀਤੀ ਹੈ।
ਜੀ। ਸੋ ਸਾਡੇ ਨਾਲ ਇੱਥੇ ਮਾਤਾ ਜੀ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਜੋ ਇੱਥੇ ਨੌਜਵਾਨ ਪਹੁੰਚੇ ਨੇ, ਸੋ ਇਹਨਾਂ ਦਾ ਨੰਬਰ ਲੈ ਰਹੇ ਨੇ, ਸੋ ਉਹਨਾਂ ਨਾਲ ਗੱਲਬਾਤ ਵੀ ਕੀਤੀ ਜਾ ਰਹੀ ਆ। ਜੋ ਇਹਨਾਂ ਦੀ ਮਦਦ ਕੀਤੀ ਜਾਣੀ ਆ ਜਿੰਨੀ ਵੀ ਹੋ ਸਕੀ, ਪਿੰਡ ਮਾਜਰੀ ਦੇ ਜੋ ਨੌਜਵਾਨ ਇੱਥੇ ਪਹੁੰਚੇ ਨੇ ਉਹਨਾਂ ਵੱਲੋਂ ਜੋ ਮਦਦ ਕੀਤੀ ਜਾਊਗੀ। ਸੋ ਉਹਨਾਂ ਦਾ ਨੰਬਰ ਲੈ ਰਹੇ ਨੇ। ਸੋ ਆਪਾਂ ਮਾਤਾ ਬੈਠੇ ਨੇ ਇੱਥੇ ਤੇ ਲੱਗਦਾ ਇੱਥੇ ਬੱਚੀ ਦੇ ਹਾਲਾਤ ਦਿਖਾਏ, ਬੱਚੀ ਬਹੁਤ ਬਿਮਾਰ ਲੱਗ ਰਹੀ ਹੈ ਮੈਨੂੰ। ਹਾਂਜੀ, ਸੋ ਬੱਚੀ ਨੂੰ ਦੱਸਿਆ ਜਾ ਰਿਹਾ ਕਿ ਬਲੱਡ ਚੜ੍ਹਦਾ ਵਾ। ਮਾਤਾ ਜੀ ਸਤਿ ਸ੍ਰੀ ਅਕਾਲ, ਕੀ ਨਾਂ?
ਸਤਿ ਸ੍ਰੀ ਅਕਾਲ, ਸੁਖਵਿੰਦਰ ਕੌਰ।
ਤੇ ਮਾਤਾ ਜੀ ਕਿੰਨਾ ਕੁ ਪਾਣੀ ਆ ਗਿਆ ਇੱਥੇ?
ਪਾਣੀ ਤਾਂ ਬਹੁਤ ਜ਼ਿਆਦਾ ਸੀ।
ਅੱਛਾ ਜੀ।
ਹਾਂ, ਅਸੀਂ ਤਾਂ ਘਰੋਂ ਚਲੇ ਗਏ ਸਾਂ, ਪਾਸੇ ਹੀ ਗਏ ਹਾਂ ਜਾ ਕੇ।
ਤੇ ਅੱਛਾ, ਠੀਕ ਹੈ ਜੀ।
ਹਾਂ।
ਕੋਈ ਮਦਦ ਲਈ ਪਹੁੰਚਿਆ ਤੁਹਾਡੇ ਕੋਲ ਇੱਥੇ ਹੈ ਜੀ ਕੋਈ ਸਰਕਾਰਾਂ ਨੇ ਵੱਲੋਂ?
ਕੋਈ ਅਜੇ ਤਾਂ ਨਾ, ਸਰਕਾਰ ਵੱਲੋਂ ਤੇ ਕੋਈ ਨਹੀਂ ਆਇਆ।
ਕੋਈ ਕੋਈ ਨਹੀਂ ਆਇਆ ਪਹੁੰਚਿਆ ਜੀ?
ਨਾ ਨਾ, ਕੋਈ ਨਹੀਂ ਪਹੁੰਚਿਆ।
ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਵੀ ਇਹਨਾਂ ਦੀ ਮਦਦ ਕੀਤੀ ਜਾਊਗੀ,
ਹਾਂ, ਨਹੀਂ, ਕੋਈ ਨਹੀਂ ਆਇਆ।
ਕੋਈ ਨਹੀਂ ਪਹੁੰਚਿਆ ਇੱਥੇ ਜੀ
ਨਾ ਨਾ, ਸਰਕਾਰ ਵੱਲੋਂ ਨਹੀਂ ਕੋਈ ਵੀ।
ਕੋਈ?
ਉਸ ਤਰ੍ਹਾਂ ਚਲੋ ਰਾਸ਼ਨ ਵੰਡਣ ਆਏ ਜਿਹੜੇ, ਉਹ ਦੇ ਗਏ ਆ।
ਹਾਂ, ਅੱਛਾ, ਜੋ ਸਮਾਜ ਸੇਵੀ ਮੁੰਡੇ ਤੁਰੇ ਹਾਂ ਹਾਂ, ਉਹ ਦੇ ਕੇ ਜਾਂਦੇ ਨੇ।
ਹਾਂ, ਹੋਰ ਨਹੀਂ ਕੋਈ। ਹਾਂ, ਸਮਾਜ ਸੇਵਾ ਤੇ ਜਿਹੜੇ ਨੇ, ਹਾਂ, ਉਹ ਦੇ।
ਅੱਛਾ ਜੀ, ਹੋਰ ਕੋਈ ਨਹੀਂ ਪਹੁੰਚਿਆ ਇੱਥੇ।
ਹੋਰ ਨਹੀਂ ਕੋਈ। ਨਾ ਨਾ, ਹੋਰ।
ਸੋ ਮਾਤਾ ਜੀ ਦਾ ਕਹਿਣਾ ਕਿ ਸਰਕਾਰ ਵੱਲੋਂ ਤਾਂ ਕੋਈ ਸਾਨੂੰ ਮਦਦ ਨਹੀਂ ਪਹੁੰਚ ਰਹੀ ਤੇ ਜੋ ਨੌਜਵਾਨ ਮੁੰਡੇ ਨੇ ਜੋ ਸੇਵਾ ਕਰ ਰਹੇ ਉਹੀ ਉੱਥੇ ਪਹੁੰਚ ਰਹੇ ਨੇ। ਤੁਹਾਡੀ ਬੱਚੀ ਹੋਈ?
ਨਹੀਂ, ਛੋਟੇ ਵੀਰੇ ਜੀ ਦੀ ਆ।
ਅੱਛਾ, ਛੋਟੇ ਵੀਰੇ ਜੀ।
ਹਾਂਜੀ ਹਾਂਜੀ ਹਾਂਜੀ, ਦਿਓਰ ਦੀ ਆ ਲੜ।
ਅੱਛਾ, ਕਾਫੀ ਬਿਮਾਰ ਲੱਗ ਰਹੀ ਹੈ।
ਹਾਂਜੀ, ਕਾਫੀ ਬਿਮਾਰ, ਇਸ ਤਰ੍ਹਾਂ ਜ਼ਿਆਦਾ ਹਾਲਾਤ ਬਹੁਤ ਬੁਰੇ ਹੋ ਜਾਂਦੇ ਆ ਜਦੋਂ ਖੂਨ ਲੱਗਣ ਵਾਲਾ ਹੋ ਜਾਂਦਾ ਵਾ।
ਅੱਛਾ, ਕਿੰਨੇ ਬੱਚੇ ਆ ਵੈਸੇ ਇਹਨਾਂ ਦੇ?
ਹਾਂਜੀ, ਇਹਨਾਂ ਤਿੰਨ ਬੇਟੀਆਂ, ਦੋ ਬੇਟੀਆਂ ਜੌੜੀਆਂ ਵਾ, ਇੱਕ ਇਹ ਬੇਟੀ ਵੱਡੀ ਆ।
ਅੱਛਾ ਜੀ, ਅੱਛਾ ਜੀ।
ਹਾਂਜੀ।
ਤੇ ਕਿਵੇਂ ਇਹਦੇ ਹਾਲਾਤ ਸੀਗੇ ਜੀ ਉੱਥੇ, ਕਿੰਨਾ ਕੁ ਪਾਣੀ ਆ ਗਿਆ?
ਪਾਣੀ ਤਾਂ ਬਹੁਤ ਜ਼ਿਆਦਾ ਸੀ, ਆ ਕਮਰਿਆਂ ਦੇ ਵਿੱਚ ਵੜ ਚੁੱਕਾ, ਘਰੇ ਆ ਚੁੱਕਾ।
ਅੱਛਾ ਜੀ। ਤੇ ਕੋਈ ਮਦਦ ਲਈ ਪਹੁੰਚਿਆ ਇੱਥੇ ਤੁਹਾਡੀ?
ਹਾਂਜੀ। ਮਦਦ ਦੀ ਕੋਈ ਨਹੀਂ ਪਹੁੰਚਿਆ, ਰਾਹ ਖਰਾਬ ਕਰਕੇ ਇੱਧਰ ਕੋਈ ਨਹੀਂ ਆਇਆ।
ਕੋਈ ਸਰਕਾਰਾਂ ਬੋਲ ਰਹੀਆਂ ਸੀ, ਬੋਲ ਰਹੀਆਂ ਲਗਾਤਾਰ ਵੀ ਇਹਨਾਂ ਦੀ ਮਦਦ ਕੀਤੀ ਜਾਊਗੀ, ਕੋਈ ਸਰਕਾਰ ਵੱਲੋਂ ਕੋਈ ਸਹੂਲਤ ਆਈ?
ਸਰਕਾਰ ਵਜੋਂ ਕੋਈ ਸਹੂਲਤ ਨਹੀਂ ਅਜੇ ਪਹੁੰਚੀ ਸਾਨੂੰ।
ਅੱਛਾ ਜੀ।
ਹਾਂਜੀ।
ਤੁਹਾਡੇ ਵੱਲੋਂ ਕੀ ਮੰਗ ਹੈ ਤੇ ਤੁਹਾਨੂੰ ਕੀ ਇਸ ਟਾਈਮ ਕੀ ਚਾਹੀਦਾ?
ਸਾਡੇ ਨੂੰ ਸਹਾਇਤਾ ਚਾਹੀਦੀ ਸਾਨੂੰ, ਮੰਗ ਚ ਕਰਦੇ ਇਹੋ ਹੀ ਸਾਨੂੰ ਮਦਦ ਕੀਤੀ ਜਾਵੇ ਸਾਡੀ ਵੱਧ ਤੋਂ ਵੱਧ।
ਅੱਛਾ ਜੀ, ਠੀਕ ਹੈ।
ਠੀਕ ਹੈ। ਸੋ ਇਹਨਾਂ ਦਾ ਇਹੀ ਕਹਿਣਾ ਵੀ ਸਿਰਫ ਮਦਦ ਕੀਤੀ ਜਾਵੇ।
ਮਿੰਟ ਦੀ ਗੱਲ ਕਰਾਂਗੇ ਵਾਹਿਗੁਰੂ।
ਹਾਂਜੀ ਬਾਬਾ ਜੀ,
ਅੱਜ ਤੋਂ ਕੋਈ ਨਾ ਅਸੀਂ 7-8 ਦਿਨ ਪਹਿਲਾਂ ਇੱਥੇ ਆਏ ਸੀ, ਉਦੋਂ ਪਾਣੀ ਖੜਾ ਸੀ ਇੱਥੇ ਉੱਪਰ, ਤੇ ਇੱਕ ਘਰੇ ਕੋਈ ਪਰਿਵਾਰ ਜਿੰਦਰੇ ਵੱਜੇ, ਸਮਾਨ ਨਹੀਂ ਇੱਥੇ ਲੈ ਕੇ ਆਏ। ਤੇ ਇੱਥੇ ਨਾ ਇੱਧਰਲੀ ਸਾਈਡ ਤੇ ਉਹ ਜਿਵੇਂ ਉਹ ਗਾਂ ਖੜੀ ਨਾ, ਇੱਥੇ ਗਾਂ ਸੀ ਤੇ ਸਾਨੂੰ ਕਿਸੇ ਨੇ ਸਰਵਾ ਕਰਨ ਲਈ ਭੇਜਿਆ ਕਿ ਤੁਸੀਂ ਸਰਵੇ ਕਰੋ, ਤੇ ਦਿੱਲੀ ਤੋਂ ਟੀਮ ਆਈ ਕਿ 5 ਘਰ ਬਣਾਉਣੇ ਆ, ਤੇ ਅਸੀਂ ਸਰਵਾ ਕਰਨ ਵਾਸਤੇ ਆਏ ਤੇ ਇੱਧਰੋਂ ਗਾਂ ਆਈ ਤੇ ਇੱਥੋਂ ਤੱਕ ਆ ਗਈ ਮੇਰੇ ਮਗਰ, ਭੁੱਖੀ ਸੀ ਵਿਚਾਰੀ। ਮੇਰੇ ਕੋਲ ਵੀਡੀਓ ਵੀ ਮੈਂ ਤੁਹਾਨੂੰ ਦੇ ਦਾਂਗਾ। ਤੁਸੀਂ ਸਾਡੇ ਮਰ ਮਰ ਤੁਰੀ ਆਈ ਇੱਥੋਂ ਤੱਕ, ਉਹ ਕਮਰੇ ਤੱਕ ਗਏ, ਕਮਰੇ ਬੰਦ ਸੀ, ਉੱਥੇ ਵੀਡੀਓ ਬਣਾਉਣ ਲੱਗ ਪਏ, ਨਾਲ ਨਾਲ ਤੁਰਿਆ, ਤੁਹਾਨੂੰ ਵੀਡੀਓ ਦੇ ਵਿੱਚ ਦਿਸ ਪਈ। ਕਹਿਣ ਦਾ ਮਤਲਬ ਇਹ, ਜੇ ਆਪਾਂ ਗਾਂ ਦਾ ਜ਼ਿਕਰ ਕਰਨ ਦੇ ਨਾ, ਉਹ ਗਾਂ 2 ਦਿਨਾਂ ਬਾਅਦ ਪੂਰੀ ਹੋ ਗਈ ਭੁੱਖ ਦੇ ਨਾਲ। ਤੇ ਉਹ ਸਾਹਮਣੇ ਟੋਆ ਜਿੱਥੇ ਮੋਟਰਸਾਈਕਲ ਖੜਾ ਨਾ, ਉੱਥੇ ਟੋਆ ਕੱਢਿਆ, ਉੱਥੇ ਦੱਬੀ ਏ। ਜੇ ਕੋਈ ਸਹਾਇਤਾ ਕਰ ਸਕਦਾ, ਜਿਵੇਂ ਪਸ਼ੂਆਂ ਦੀ ਕੋਈ ਕਰਦੇ ਪੈਣ, ਗਾਵਾਂ ਗੂਵਾਂ ਦੇਣ ਡੇ, ਮੱਝਾਂ ਦਾਨ ਵੀ ਕਰਨ ਡੇ ਨੇ, ਇਹ ਗਰੀਬਾਂ ਦੀ ਗਾਂ ਪੂਰੀ ਹੋਈ ਏ, ਦੁੱਧ ਵਾਲੀ ਗਾਂ ਸੀ, ਤੇ ਆਪਾਂ ਦੁੱਧ ਵਾਲਾ ਡੰਗਰ ਵੀ ਇਹਨਾਂ ਨੂੰ ਦੇ ਦਈਏ।
ਦੇ ਜੋ ਹਾਲਾਤ ਹੋਣੇ ਆ ਤੇ ਇਹੀ ਲੋਕ ਜਾਣਦੇ ਨੇ ਕਿ ਵੀ ਇਹਨਾਂ ਦੇ ਉੱਤੇ ਕੀ ਉਸ ਸਮੇਂ ਬੀਤ ਰਹੀ ਸੀ। ਤੇ ਆਹ ਜੋ ਵੀਰ ਨੇ ਜੋ ਸੇਵਾ ਕਰਨ ਪਹੁੰਚੇ ਨੇ, ਵੀਰ ਜੀ ਕੀ ਨਾਮ?
ਦਲਜੀਤ ਸਿੰਘ, ਮਾਜਰੀ ਪਿੰਡ ਤੋਂ।
ਜਿਹੜੇ ਮਾਝੀ ਪਿੰਡ ਤੋਂ ਨੇ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਅੱਜ ਹੜ੍ਹ ਪੀੜਤ ਇਲਾਕੇ ਵਿੱਚ ਤਰਨਤਾਰਨ ਸਾਈਡ ਪਹੁੰਚਣ ਦਾ ਟਾਈਮ ਮਿਲਿਆ, ਦੇਖ ਕੇ ਮਤਲਬ ਮੱਲੋ ਮੱਲੀ ਭਾਵੁਕ ਹੋ ਰਿਹਾ ਬੰਦਾ, ਮੈਂ ਵੀ ਭਾਵੁਕ ਹਾਂ ਥੋੜ੍ਹਾ ਜਿਹਾ ਵੀ ਹਾਲਾਤ ਬਹੁਤ ਨਾਜ਼ੁਕ ਨੇ ਅਤੇ ਦੇਖਿਆ ਨਹੀਂ ਜਾ ਸਕਦਾ ਵੀ ਇੰਨਾ ਨੁਕਸਾਨ ਹੋਇਆ ਲੋਕਾਂ ਦਾ। ਮੈਂ ਤਾਂ ਇਹੀ ਅਪੀਲ ਕਰਦਾ, ਇਹ ਕੁਦਰਤੀ ਆਫਤ ਆ, ਇਹਨੂੰ ਨਜਿੱਠਣ ਲਈ ਆਪਾਂ ਨੂੰ ਸਾਰਿਆਂ ਨੂੰ, ਜਿੰਨੇ ਵੀ ਦੇਸ਼ ਵਿਦੇਸ਼ ਬੈਠੇ ਵੀਰ ਨੇ, ਸਾਰਿਆਂ ਨੂੰ ਅੱਗੇ ਆਉਣ ਦੀ ਲੋੜ ਆ। ਜੋ ਤਕਰੀਬਨ ਬੰਨ੍ਹ 'ਤੇ ਬੈਠੇ ਆ ਲੋਕ, ਉਹਨਾਂ ਤੋਂ ਅੰਦਰ ਆ ਕੇ ਉਹਨਾਂ ਨੂੰ ਰਿਐਲਿਟੀ ਵਿੱਚ ਦੇਖਣ ਦਾ ਆਪਾਂ ਨੂੰ ਚਾਹੀਦਾ ਮੌਕਾ ਵੀ ਉਹਨਾਂ ਨੂੰ ਦੇਖ ਕੇ ਜਿੰਨੀ ਵੀ ਮਦਦ ਹੋ ਸਕਦੀ ਹੈ ਵੱਧ ਤੋਂ ਵੱਧ ਉਹਨਾਂ ਦੀ ਮਦਦ ਕੀਤੀ ਜਾਵੇ ਤਾਂ ਕਿ ਇਹ ਦੁਬਾਰਾ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦਰਸ਼ਕੋ, ਜਿਸ ਤਰ੍ਹਾਂ ਪਹਿਲਾਂ ਵੀ ਆਪਾਂ ਮਦਦ ਕੀਤੀ, ਬਹੁਤ ਨੌਜਵਾਨ ਇੱਥੇ ਪਹੁੰਚੇ ਨੇ, ਪਰ ਹੁਣ ਵੀ ਸਾਨੂੰ ਸਾਡਾ ਹੱਕ ਬਣਦਾ ਕਿ ਵੀ ਇੱਥੇ ਲਗਾਤਾਰ ਇਹਨਾਂ ਲੋਕਾਂ ਦੀ ਮਦਦ ਕਰਨ ਪਹੁੰਚੀਏ, ਕਿਉਂਕਿ ਹੁਣ ਜ਼ਰੂਰਤ ਆ ਇਹਨਾਂ ਨੂੰ। ਹੁਣ ਪਾਣੀ ਜੋ ਸੁੱਕ ਚੁੱਕਿਆ, ਸੋ ਲਗਾਤਾਰ ਦੇਖਣਾ ਜ਼ਮੀਨ ਪੂਰੀ ਬਰਬਾਦ ਹੋ ਚੁੱਕੀ ਆ, ਰੇਤਾ ਵਾ, ਸੋ ਹੁਣ ਇਹਨਾਂ ਨੂੰ ਬਹੁਤ ਜ਼ਰੂਰਤ ਆ। ਬਾਪੂ ਜੀ ਨੇ, ਬਾਪੂ ਜੀ ਕਿਵੇਂ ਹੋ ਤੁਸੀਂ ਹੁਣ? ਪਹਿਲਾਂ ਜੋ ਹਾਲਾਤ ਸੀ ਤੇ ਹੁਣ ਕਿਵੇਂ ਲੱਗ ਰਿਹਾ ਤੁਹਾਨੂੰ?
ਹੁਣ ਤਾਂ ਹਾਲਾਤ ਬਹੁਤ ਮਾੜੇ ਹੋਏ ਖੜ੍ਹੇ ਨੇ।
ਅੱਛਾ ਜੀ।
ਹਾਂ, ਹੁਣ ਵੇਖੀ ਜਾਂਦੇ ਜੀ। ਹਾਲਾਤ ਤਾਂ ਹੁਣ ਚੰਗੇ ਰਹੇ ਨਹੀਂ ਗਏ।
ਅੱਛਾ,
ਹੁਣ ਕੀ ਕੀਤਾ ਜਾਏ, ਪਰਮਾਤਮਾ ਦੇ ਨਾਲ ਤੇ ਹੋਣਾ ਹੈਂ।
ਉਹ ਤਾਂ ਹੈ, ਚਲੋ ਪਰਮਾਤਮਾ ਮਾਰ, ਪਰ ਹੁਣ ਤੁਹਾਨੂੰ ਲੱਗਦਾ ਕਿ ਵੀ ਕਿਸ ਤਰ੍ਹਾਂ ਹੁਣ ਪੰਜਾਬ ਤੁਹਾਡੇ ਨਾਲ ਖੜ੍ਹ ਚੁੱਕਿਆ ਆ ਕੇ, ਨੌਜਵਾਨ ਆ ਰਹੇ ਨਾ ਨਾਲ ਤੁਹਾਡੇ?
ਹਾਂ, ਪੰਜਾਬ ਦਾ ਹੁਣ ਜੇ। ਹਾਂਜੀ ਹਾਂਜੀ ਹਾਂਜੀ।
ਹਾਂ,
ਚਲੋ ਕਿਰਪਾ ਕਰ।
ਡੰਗਰ ਵੱਛਾ ਕਿ ਬਚ ਗਿਆ ਜਾਂ ਕਿਵੇਂ?
ਇੱਕ ਗਾਂ ਮਰ ਗਈ ਉੱਥੇ ਨੱਪੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ
ਹੋਰ ਪਿੱਛੇ ਨੂੰਹ ਪੂਰੀ ਹੋ ਗਈ ਸੀ, ਨਿੱਕੀਆਂ ਨਿੱਕੀਆਂ ਪੋਤਰੀਆਂ ਛੱਡ ਕੇ, ਉਹ ਵੀ ਦੁੱਖ ਲੱਗਾ ਵਾ।
ਅੱਛਾ ਜੀ, ਠੀਕ ਹੈ।
ਤੇ ਉਹ ਬੱਚੀ ਵੀ ਬਿਮਾਰ ਆ ਨਾ, ਉਹਨੂੰ
ਆ ਬੱਚੀ ਵੀ, ਉਹਨੂੰ ਵੀ ਬਲੱਡ ਲੱਗਦਾ, 10 ਦੀ 15 ਦੀ ਉਹਨੂੰ ਵੀ ਲਿਜਾਣਾ ਪੈਂਦਾ। ਹੁਣ ਤਾਂ ਹਾਲਾਤ ਹੀ ਬਹੁਤ ਹੋਣਾ, ਵੇਖੀ ਜਾਂਦੇ ਜੀ ਸਾਡੇ ਦੱਸਣ ਦੀ ਤਾਂ।
ਕੋਈ ਨਹੀਂ ਬਾਬਾ ਜੀ, ਬਹੁਤ ਨੌਜਵਾਨ ਨੇ, ਸਾਡਾ ਦੇਸ਼ ਹੈ, ਸਾਡਾ ਪੰਜਾਬ ਹੈ, ਤੁਹਾਡੇ ਨਾਲ ਖੜਾ ਵਾ। ਤੇ ਇੱਥੇ ਦੇਖੋ ਨੌਜਵਾਨ ਇੱਥੇ ਹੁਣ ਲੁਧਿਆਣੇ ਤੋਂ ਚੱਲ ਕੇ ਆਏ ਨੇ ਤੁਹਾਡੀ ਮਦਦ ਲਈ, ਹੋਰ ਵੀ ਆਉਣਗੇ। ਕੋਈ ਨਹੀਂ, ਕਹਿੰਦੇ ਵੀ ਜੇ ਪਰਮਾਤਮਾ ਨੇ ਨੁਕਸਾਨ ਕੀਤਾ ਤਾਂ ਉਹੀ ਭਲਾ ਕਰੂਗਾ, ਹਨਾ।
ਉਹ ਹੀ ਕਰੇ ਤਾਂ ਉਹਨੇ ਹੀ ਕਰਨਾ, ਉਹਦੀ ਓਟ ਨਾਲ ਹੀ ਲੱਗੇ ਫਿਰਨੇ, ਦਿਲ ਛੱਡਿਆ ਵੀ ਕੁਛ ਨਹੀਂ ਬਣਦਾ।
ਹਾਂ ਹਾਂ ਜੀ ਜੀ।
ਹੈਂ।
ਸੋ ਇਹ ਹਾਲਾਤ ਨੇ ਇੱਥੋਂ ਦੇ ਜੀ, ਜਿਸ ਤਰ੍ਹਾਂ ਦੇਖਿਆ ਗਿਆ। ਦੇਖੋ ਬਾਪੂ ਜੀ ਵੀ ਬੜੇ ਹੌਲੀ ਹੌਲੀ ਬੋਲ ਰਹੇ ਨੇ ਤੇ ਸੁਭਾਵਿਕ ਹੀ ਹੈ ਕਿ ਵੀ ਯਾਰ ਜਿਸ ਤਰ੍ਹਾਂ ਇਹਨਾਂ ਦੇ ਹਾਲਾਤ ਨੇ ਦੇਖੇ ਨਹੀਂ ਜਾ ਰਹੇ ਤੇ ਫਸਲਾਂ ਬਰਬਾਦ, ਜੇ ਆਪਣੀ ਇੱਕ ਫਸਲ ਨਾ ਮੈਂ ਹੋਵੇ ਤਾਂ ਆਪਣੇ ਤੇ ਵੀ ਕੀ ਬੀਤੂਗੀ। ਸੋ ਇਹਨਾਂ ਦੇ ਘਰ ਵੀ ਢਹਿ ਗਏ ਨੇ। ਸੋ ਇਹ ਤਾਂ ਹੁਣ ਪਰਮਾਤਮਾ ਭਲੀ ਕਰੇ। ਸੋ ਇਸ ਤਰ੍ਹਾਂ ਦੇ ਅਸੀਂ ਤਾਂ ਅੱਗੇ ਕਹਿੰਦੇ ਵੀ ਪਰਮਾਤਮਾ ਅੱਗੇ ਤੋਂ ਇਹੋ ਜਿਹੀ ਜੋ ਹਾਲਾਤ ਪੈਦਾ ਕੀਤੇ ਨੇ ਨਾ ਆਉਣ ਇਹਨਾਂ ਦੇ। ਸੋ ਪੂਰਾ ਪੰਜਾਬ ਵੈਸੇ ਪਹਿਲਾਂ ਵੀ ਜਿਸ ਤਰ੍ਹਾਂ ਮਦਦ ਕੀਤੀ ਆ, ਤਾਂ ਦੱਸ ਉਸੇ ਤਰ੍ਹਾਂ ਹੀ ਹੁਣ ਵੀ ਆਪ ਨੂੰ ਹੱਕ ਬਣਦਾ ਕਿ ਆਪਾਂ ਇਹਨਾਂ ਦੀ ਮਦਦ ਕਰੀਏ ਤੇ ਆਉਣ ਵਾਲਾ ਸਮਾਂ ਜੋ ਇਹਨਾਂ ਦਾ ਹੋਰ ਚੰਗਾ ਬਣ ਜਾਵੇ। ਸੋ ਆਓ ਰਲ ਮਿਲ ਕੇ ਆਪਾਂ ਸਾਰੇ ਇਹਨਾਂ ਦੀ ਮਦਦ ਕਰੀਏ। ਦੇਖਦੇ ਰਹੋ Prime Savera, Jaswinder Singh ਡਾਂਗੇ ਨਾਲ।